ਹਾਂਜੀ ਦੋਸਤੋ, ਸਵਾਗਤ ਹੈ ਬਾਬਾ ਪ੍ਰਾਪਰਟੀ ਚੈਨਲ ਤੇ ਤੁਹਾਡਾ, ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਹੀਂ ਦੋ ਕੋਠੀਆਂ ਲੈ ਕੇ ਆਏ ਹਾਂ। ਸੋ ਇੱਕ ਕੋਠੀ ਤੁਸੀਂ ਸਾਹਮਣੇ ਦੇਖ ਰਹੇ ਹੋ, ਬਹੁਤ ਹੀ ਵਧੀਆ, ਬਹੁਤ ਹੀ ਸੋਹਣੀ ਜਿਹੜੀ ਬਣੀ ਹੋਈ ਆ। ਸਾਢੇ ਛੇ ਮਰਲਿਆਂ ਦੇ ਵਿੱਚ ਇਹ ਕੋਠੀ ਆ ਤੇ ਦੋ ਸੜਕਾਂ ਦੇ ਉੱਤੇ ਆ, ਤੇ ਦੂਸਰੀ ਕੋਠੀ ਇਹਦੀ ਬੈਕ ਸਾਈਡ ਤੇ ਇਸ ਗਲੀ ਵਿੱਚ ਜਾ ਕੇ ਨਾਲ ਲੱਗਮੀ ਹੈਗੀ ਆ, ਉਹ ਢਾਈ ਮਰਲਿਆਂ ਦੇ ਵਿੱਚ ਬਣੀ ਹੋਈ ਹੈ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਦੇਖਦੇ ਹਾਂ ਫਿਰ ਆਪਾਂ ਸਾਢੇ ਛੇ ਮਰਲੇ ਵਾਲੀ ਸਭ ਤੋਂ ਪਹਿਲਾਂ ਕੋਠੀ। ਸੋ ਇਹ ਹੈਗਾ ਜੀ ਪੋਰਚ ਇਸ ਕੋਠੀ ਦਾ। ਪੋਰਚ ਕਾਫੀ ਖੁੱਲ੍ਹਾ ਡੁੱਲਾ ਹੈਗਾ, ਗੱਡੀ ਜਿਹੜੀ ਆ ਵੱਡੀ ਆਰਾਮਦਾਰੀ ਨਾਲ ਲੱਗਣ ਤੋਂ ਬਾਅਦ ਵੀ ਟੂ ਵੀਲਰ ਜਿੰਨੇ ਮਰਜ਼ੀ ਆਪਾਂ ਲਗਾ ਸਕਦੇ ਹਾਂ। ਬਹੁਤ ਹੀ ਸੋਹਣਾ ਫਰੰਟ ਆ ਇਸ ਕੋਠੀ ਦਾ। ਸਾਹਮਣੇ ਤੁਸੀਂ ਦੇਖ ਰਹੇ ਹੋ ਵਾਸ਼ਰੂਮ। ਤੇ ਆਜੋ ਫਿਰ ਐਂਟਰ ਕਰਦੇ ਹਾਂ ਆਪਾਂ ਲੌਬੀ ਦੇ ਵਿੱਚ। ਸੋ ਅੱਜ ਦੀ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਆ, ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ। ਸੋ ਇਹ ਕੋਠੀ ਵੀ ਕਿਸੇ ਡੀਲਰ ਦੀ ਨਹੀਂ, ਵੇਚਣ ਵਾਸਤੇ ਨਹੀਂ ਬਣੀ, ਰਿਹਾਇਸ਼ ਵਾਸਤੇ ਬਣੀ ਸੀ। ਸੋ ਕੁਝ ਕੁ ਮਜਬੂਰੀਆਂ ਹੁੰਦੀਆਂ ਜਿਸ ਕਾਰਨ ਇਨਸਾਨ ਜਿਹੜਾ ਆਪਣਾ ਘਰ ਮਕਾਨ ਵੇਚਦਾ। ਤੇ ਇਹ ਹੈਗੇ ਜੀ ਲੌਬੀ। ਸਾਹਮਣੇ ਜਿਹੜੀ ਆ ਕਿਚਨ ਆ, ਉਹ ਵੀ ਬਹੁਤ ਹੀ ਖੁੱਲ੍ਹੀ ਡੁੱਲੀ ਤੇ ਓਪਨ ਜਿਹੜੀ ਆ ਬਣੀ ਹੋਈ ਹੈ, ਔਰ ਕਬੜ ਦਾ ਕੰਮ ਆ ਜਿਹੜਾ ਉਹ ਕੰਪਲੀਟ ਆ। ਸਾਹਮਣੇ ਤੁਸੀਂ ਦੇਖ ਰਹੇ ਹੋ ਬੈੱਡਰੂਮ। ਸੋ ਦੂਸਰੀ ਕੋਠੀ ਵੀ ਇਹਦੇ ਨਾਲ ਅਟੈਚ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਵੇਖਾਂਗੇ ਆਪਾਂ ਬਾਅਦ ਚ। ਲੇਕਿਨ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਇਹ ਵਿੰਡੋ ਜਿਹੜੀ ਆ ਗਲੀ ਵਾਲੇ ਪਾਸੇ, ਦੋ ਸੜਕਾਂ ਤੇ ਇਹ ਕੋਠੀ ਹੈ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ। ਸੋ ਇਧਰਲੇ ਪਾਸੇ ਇਹਦੇ ਜਾਲ ਦਿੱਤਾ ਹੋਇਆ ਤੇ ਨਾਲ ਇਹ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ ਇਹ ਦੂਸਰੀ ਕੋਠੀ ਦਾ, ਇਹ ਦੇਖਾਂਗੇ ਬਾਅਦ ਚ। ਤੇ ਪਹਿਲਾਂ ਆਪਾਂ ਦੇਖਦੇ ਹਾਂ ਸਾਢੇ ਛੇ ਮਰਲਿਆਂ ਵਾਲੀ ਕੋਠੀ। ਸੋ ਇਸ ਕੋਠੀ ਦੇ ਵਿੱਚ ਦੋ ਬੈੱਡਰੂਮ ਬਣੇ ਹੋਏ ਆ, ਸੈਂਟਰ 'ਚ ਜਿਹੜਾ ਵਾਸ਼ਰੂਮ ਦਿੱਤਾ ਹੋਇਆ। ਚਲੋ ਪਹਿਲਾਂ ਆਪਾਂ ਵਾਸ਼ਰੂਮ ਦੇਖਦੇ ਹਾਂ। ਸੋ ਵਾਸ਼ਰੂਮ ਵੀ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਤੇ ਇਹਦੀ ਬੈਕ ਸਾਈਡ ਦੇ ਉੱਤੇ ਜਾਲ ਦਿੱਤਾ ਹੋਇਆ। ਸੋ ਦੂਸਰੇ ਕਮਰੇ ਨੂੰ ਔਰ ਕੋਠੀ ਨੂੰ ਹਵਾਦਾਰ ਰੋਸ਼ਨੀਦਾਰ ਬਣਾਉਣ ਵਾਸਤੇ। ਸੋ ਸਾਹਮਣੇ ਹੈਗੀ ਹੈ ਜੀ ਕਿਚਨ, ਤੇ ਆਜੋ ਇੱਕ ਝਲਕ ਜਿਹੜੀ ਆ ਕਿਚਨ 'ਚ ਵੀ ਮਾਰ ਕੇ ਆਉਂਦੇ ਆ। ਸੋ ਕਬੜ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ, ਬਹੁਤ ਹੀ ਸੋਹਣੇ ਸਰਮੈਕੇ ਦੇ ਨਾਲ ਕਬੜ ਦੇ ਨਾਲ ਜਿਹੜੀ ਆ ਕਿਚਨ ਆ ਜਿਹੜੀ ਉਹ ਵੀ ਤਿਆਰ ਕੀਤੀ ਗਈ ਹੈ। ਸੋ ਕਬੜ ਜਿਹੜੇ ਆ ਉਹ ਵਧੀਆ ਅਸੈਸਰੀ ਦੇ ਜਿਹੜੇ ਆ ਬਣੇ ਹੋਏ ਆ। ਕਾਰਨਰ ਵਿੰਡੋ ਜਿਹੜੀ ਆ ਉਹ ਦਿੱਤੀ ਹੋਈ ਆ। ਸੋ ਦੋ ਬੈੱਡਰੂਮ, ਦੋ ਵਾਸ਼ਰੂਮ, ਦੋ ਵਾਸ਼ਰੂਮ, ਖੁੱਲ੍ਹਾ ਪੋਰਚ ਆ, ਸਟੋਰ ਵੀ ਇੱਕ ਦਿੱਤਾ ਹੋਇਆ, ਚਾਹੇ ਉਹਨੂੰ ਵੀ ਆਪਾਂ ਤੀਸਰਾ ਬੈੱਡਰੂਮ ਬਣਾ ਸਕਦੇ ਹਾਂ, ਇੰਨਾ ਖੁੱਲ੍ਹਾ ਜਿਹੜਾ ਸਟੋਰ ਵੀ ਦਿੱਤਾ ਹੋਇਆ। ਸੋ ਇਹ ਹੈਗਾ ਜੀ ਸਟੋਰ ਇਸ ਕੋਠੀ ਦਾ। ਸੋ ਸਿੰਗਲ ਸਟੋਰੀ ਕੋਠੀ ਆ, ਪਰ ਬਣੀ ਜਿਹੜੀ ਆ ਬਹੁਤ ਹੀ ਵਧੀਆ ਮਟੀਰੀਅਲ ਦੇ ਨਾਲ, ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ। ਬਹੁਤ ਸੋਹਣਾ ਫਰੰਟ ਵੀ ਆ ਕੋਠੀ ਦਾ, ਕਾਫੀ ਫਰੰਟ ਆ। ਸੋ ਇਹ ਪੌੜੀਆਂ ਲੌਬੀ ਦੇ ਵਿੱਚ ਦੀ ਦਿੱਤੀਆਂ ਹੋਈਆਂ। ਤੇ ਉੱਪਰ ਜਾਣ ਤੋਂ ਪਹਿਲਾਂ ਆਪਾਂ ਝਾਤ ਮਾਰਾਂਗੇ ਦੂਸਰੇ ਬੈੱਡਰੂਮ ਦੇ ਵਿੱਚ, ਤੇ ਆਜੋ ਦੇਖਦੇ ਹਾਂ। ਸੋ ਇਸ ਕੋਠੀ ਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਦੋਨਾਂ ਕੋਠੀਆਂ ਦੀ ਜਿਹੜੀ ਕੀਮਤ ਆ ਪੰਜਾਹ ਲੱਖ ਰੁਪਈਆ ਰੱਖੀ ਗਈ ਹੈ। ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਜਿਹੜਾ ਮਾਣ ਤਾਣ ਆ ਉਹ ਹੋ ਜਾਊਗਾ। ਸੋ ਡਿਸੀਜਨ ਤੁਹਾਡਾ ਹੈਗਾ, ਜੇ ਦੋਨੇ ਇਕੱਠੀਆਂ ਲੈਣੀਆਂ ਤਾਂ ਇਕੱਠੀਆਂ ਵੀ ਲੈ ਸਕਦੇ ਹੋ, ਜੇ ਕਿਸੇ ਵੀਰ ਭਰਾ ਨੇ ਅਲੱਗ-ਅਲੱਗ ਲੈਣੀ ਆ ਸੋ ਉਹ ਵੀ ਲੈ ਸਕਦੇ ਹੋ। ਪੰਜਾਹ ਲੱਖ ਰੁਪਈਆ ਜਿਹੜੀ ਆ ਡਿਮਾਂਡ ਆ ਇਸ ਕੋਠੀ ਦੀ। ਸੋ ਉੱਪਰ ਜਿਹੜੀ ਆ ਮਾਉਂਟੀ ਵੀ ਬਣੀ ਆ ਤਾਂ ਕਾਫੀ ਖੁੱਲ੍ਹੀ ਡੁੱਲੀ ਆ। ਇੱਕ ਬੈੱਡਰੂਮ ਜਿਹੜਾ ਉੱਪਰ ਬਣਿਆ ਹੋਇਆ, ਪਾਰਟੀਸ਼ਨ ਨਹੀਂ ਕੀਤੀ। ਸੋ ਬੈੱਡਰੂਮ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਹੈਗਾ। ਸੋ ਬਾਕੀ ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਦਾ ਏਰੀਆ, ਇੱਥੋਂ ਤੁਸੀਂ ਗਲੀ ਵੀ ਦੇਖ ਸਕਦੇ ਹੋ, ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਗਲੀ ਹੈਗੀ ਆ, ਬਾਈ ਫੁੱਟ ਚੌੜੀ ਆ ਗਲੀ। ਸੋ ਦੂਸਰੇ ਪਾਸੇ ਵੀ ਗਲੀ ਤੁਹਾਨੂੰ ਦਿਖਾ ਦਿੰਦੇ ਆ ਉੱਪਰ ਤੋਂ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਹੈਗੀ ਆ, ਪੰਜਾਹ ਲੱਖ ਰੁਪਈਆ ਦੋਨਾਂ ਕੋਠੀਆਂ ਦੀ ਡਿਮਾਂਡ ਹੈਗੀ ਆ। ਸੋ ਇਹ ਸਾਹਮਣੇ ਦੂਸਰੀ ਕੋਠੀ ਤੁਸੀਂ ਦੇਖ ਸਕਦੇ ਹੋ, ਪਾਰਟੀਸ਼ਨ ਥੱਲੇ ਚੱਲ ਕੇ ਆਪਾਂ ਦੇਖਾਂਗੇ, ਲੇਕਿਨ ਇੱਕ ਝਾਤ ਜਿਹੜੀ ਆ ਪਹਿਲਾਂ ਤੁਸੀਂ ਮਾਰ ਸਕਦੇ ਹੋ। ਸੋ ਇਹਦੇ ਉੱਪਰ ਜਿਹੜਾ ਇੱਕ ਵਾਸ਼ਰੂਮ ਆ ਉਹ ਬਣਿਆ ਹੋਇਆ। ਸੋ ਜਿਸ ਵੀ ਵੀਰ ਭਰਾ ਨੇ ਇਹ ਢਾਈ ਮਰਲੇ ਵਾਲੀ ਕੋਠੀ ਅਲੱਗ ਲੈਣੀ ਆ ਤਾਂ ਢਾਈ ਮਰਲੇ ਵਾਲੀ ਕੋਠੀ ਜਿਹੜੀ ਆ ਅਲੱਗ ਲੈ ਸਕਦਾ, ਸਾਢੇ ਛੇ ਮਰਲੇ ਵਾਲੀ ਅਲੱਗ ਲੈ ਸਕਦਾ। ਜੇ ਇਕੱਠੀਆਂ ਲੈਣੀਆਂ ਤਾਂ ਇਕੱਠੀਆਂ ਵੀ ਲੈ ਸਕਦੇ ਆ। ਇਕੱਠਿਆਂ ਦੀ ਜਿਹੜੀ ਡਿਮਾਂਡ ਹੈਗੀ ਆ ਉਹ ਪੰਜਾਹ ਲੱਖ ਰੁਪਈਆ। ਅਤੇ ਬਾਕੀ ਜੇ ਇਕੱਲੀ ਇਕੱਲੀ ਦੀ ਤੁਸੀਂ ਡਿਮਾਂਡ ਜਾਣਨਾ ਚਾਹੁੰਦੇ ਹੋ, ਇੰਟਰਸਟਿਡ ਹੋ ਇਸ ਕੋਠੀਆਂ ਦੇ ਬਾਰੇ, ਤਾਂ ਤੁਸੀਂ ਕਾਲ ਕਰ ਸਕਦੇ ਹੋ ਵਧੇਰੇ ਜਾਣਕਾਰੀ ਵਾਸਤੇ। ਅਤੇ ਆਪਾਂ ਪਹੁੰਚ ਚੁੱਕੇ ਹਾਂ ਢਾਈ ਮਰਲੇ ਵਾਲੀ ਕੋਠੀ ਦੇ ਵਿੱਚ। ਸੋ ਇਹਦੀ ਆਪਾਂ ਗੱਲ ਕਰੀਏ ਤਾਂ ਇਹ ਇਹਦਾ ਬੈੱਡਰੂਮ ਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਬੈੱਡਰੂਮ ਹੈਗਾ, ਨਾਲ ਜਿਹੜਾ ਵਾਸ਼ਰੂਮ ਆ ਅਟੈਚ ਆ। ਇੱਕ ਵਾਸ਼ਰੂਮ ਆਪਾਂ ਇਹਦੇ ਉੱਪਰ ਦੇਖਿਆ ਅਤੇ ਦੂਸਰਾ ਵਾਸ਼ਰੂਮ ਬੈੱਡਰੂਮ ਦੇ ਨਾਲ ਦਿੱਤਾ ਹੋਇਆ। ਸੋ ਇਹ ਜਾਲ ਵਾਸਤੇ, ਵਾਸ਼ਿੰਗ ਮਸ਼ੀਨ ਵਾਸਤੇ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਸਪੇਸ ਹੈਗੀ ਆ, ਉੱਪਰ ਜਾਲ ਆ ਤੇ ਵਾਸ਼ ਬੇਸਿਨ ਵਗੈਰਾ ਜਿਹੜੇ ਆ ਉਹ ਲੱਗੇ ਹੋਏ ਆ। ਤੇ ਇਹ ਹੈਗਾ ਜੀ ਵਾਸ਼ਰੂਮ। ਸੋ ਬਹੁਤ ਹੀ ਖੂਬਸੂਰਤ ਹੈ ਸਾਰੀ, ਜਿਹੜਾ ਟਾਇਲਸ ਦਾ ਕੰਮ ਹੋਇਆ ਵੀ ਹੈ। ਇੱਧਰਲੀ ਕੋਠੀ 'ਚ ਜਿਹੜਾ ਰੰਗ ਰੋਗਨ ਦਾ ਕੰਮ ਆ, ਵਾਲ ਪੱਟੀ ਦਾ ਕੰਮ ਆ ਜਿਹੜਾ ਉਹ ਬਾਕੀ ਆ। ਸੋ ਬਾਕੀ ਜਿਹੜਾ ਕੰਮ ਆ ਉਹ ਹੋਇਆ ਵੀ ਆ। ਸੋ ਇਹ ਤੁਸੀਂ ਦੇਖ ਸਕਦੇ ਹੋ ਡਰਾਇੰਗ ਰੂਮ ਜਾਂ ਲੌਬੀ। ਸੋ ਇਹ ਗੇਟ ਜਿਹੜਾ ਦੂਸਰੀ ਕੋਠੀ ਨੂੰ ਵੀ ਖੁੱਲ੍ਹਦਾ। ਤੇ ਇਹ ਦਿੱਤੀ ਹੈਗੀ ਜੀ ਕਿਚਨ। ਸੋ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਹੈਗਾ ਜੀ ਕੋਠੀ ਦਾ ਦੂਸਰਾ ਗੇਟ, ਜਿਹੜੇ ਆਪਾਂ ਸਟਾਰਟਿੰਗ ਤੋਂ ਤੁਹਾਨੂੰ ਗੱਲ ਕਰਦੇ ਸੀ, ਕੋਈ ਗਲੀ ਬੰਦ ਆ ਤੇ ਕੋਠੀ ਬਣੀ ਬਹੁਤ ਖੂਬਸੂਰਤ ਹੈ। ਤੇ ਜਿਨ੍ਹਾਂ ਵੀਰਾਂ ਨੇ ਇਹ ਕੋਠੀ ਖਰੀਦਣੀ ਹੋਵੇ ਜਾਂ ਇਹ ਕੋਠੀਆਂ ਖਰੀਦਣੀਆਂ ਹੋਣ ਤਾਂ ਤੁਸੀਂ ਜੋ ਵੀ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਤੁਸੀਂ ਆਪਣਾ ਪਿਆਰ ਆ ਜਿਹੜਾ ਉਹ ਬਣਾਈ ਰੱਖਿਓ ਤੇ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹੁੰਦੇ ਰਵਾਂਗੇ ਤੁਹਾਡੇ ਸਹਿਯੋਗ ਦੇ ਨਾਲ।
ਸੋ ਕੋਟਕਪੂਰਾ ਬਾਈਪਾਸ ਤੇ ਇਹ ਕੋਠੀਆਂ ਹੈਗੀਆਂ। ਜਿਨ੍ਹਾਂ ਵੀਰ ਭਰਾਵਾਂ ਨੇ ਖਰੀਦਣੀਆਂ ਹੋਣ, ਜ਼ਰੂਰ ਕੰਟੈਕਟ ਕਰਿਓ। ਸੋ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ।